ਤੇ ਹਾਂਜੀ, Green Card holder ਨਹੀਂ ਆ ਸਕਦੇ ਹੁਣ ਭਾਰਤ। ਹੁਣ ਵੱਧ ਗਈਆਂ ਤੁਹਾਡੀਆਂ ਮੁਸ਼ਕਲਾਂ ਤੇ ਤੁਹਾਨੂੰ ਸਾਰੇ ਸਲਾਹ ਦੇ ਰਹੇ ਹੀ ਕਿ ਨਾ ਕਰੋ ਟਰੈਵਲ ਆਪਣੀ ਹੋਮ ਕੰਟਰੀ। ਔਰ ਬਹੁਤ ਲੋਕ ਜਾ ਰਹੇ ਸੀ ਨੇਪਾਲ ਦੇ ਰਸਤੇ, ਉਹ ਵੀ ਹੋਇਆ ਹੁਣ ਤੁਹਾਡਾ ਜਾਣਾ ਬੰਦ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਇਦਾਂ ਦੀਆਂ ਖਬਰਾਂ ਆ ਰਹੀਆਂ ਕਿ ਹਰ ਇੱਕ ਜਗ੍ਹਾ ਤੇ ਪੁੱਛਤਾਛ ਹੋ ਰਹੀ ਆ। ਜਦੋਂ ਵੀ ਤੁਸੀਂ ਆਪਣੀ ਹੋਮ ਕੰਟਰੀ ਜਾਂਦੇ ਆ, ਬਹੁਤ ਮੋਸਟਲੀ ਲੋਕ ਕੀ ਜਾਂਦੇ ਆ, ਪਹਿਲੀ ਵਾਰ ਜਾਂਦੇ ਆ ਵਾਇਆ ਨੇਪਾਲ ਹੋ ਕੇ। ਤੇ ਹੁਣ ਕਿੰਨਿਆਂ ਨੂੰ ਪਹਿਲੀ ਪਹਿਲੀ ਵਾਰ Green Card ਮਿਲਿਆ ਸੀਗਾ ਤੇ ਉਹਨਾਂ ਨੇ ਸੋਚਿਆ ਸੀ ਦੀਵਾਲੀ ਤੇ ਜਾਣਾ ਸੀ, ਪਰ ਹੁਣ ਉਹਨਾਂ ਦਾ ਉਹ ਰਸਤਾ ਵੀ ਹੋਇਆ ਬੰਦ, ਕਿਉਂਕਿ ਜੇ ਅਗਰ ਤੁਸੀਂ ਹੁਣ ਰੁਕ ਗਏ ਤਾਂ ਬਚੇ ਰਹੋਗੇ, ਨਹੀਂ ਤਾਂ ਫਿਰ ਤੁਹਾਨੂੰ ਚੁੱਕਿਆ ਜਾਏਗਾ, ਡਿਟੇਨ ਹੋਵੋਗੇ ਤੇ ਬਾਹਰ ਆਉਣ ਦਾ ਕੋਈ ਰਸਤਾ ਨਹੀਂ, ਤੁਹਾਡੇ ਲੱਗੇਗੀ ਡੈਪੋਟੇਸ਼ਨ। ਤੇ ਇਹ ਮੈਂ ਨਹੀਂ ਕਹਿ ਰਿਹਾ, ਇਹ ਨਿਊਜ਼ ਆ ਰਹੀ ਆ ਹਰ ਇੱਕ ਜਗ੍ਹਾ ਤੇ ਉੱਪਰ, ਬਹੁਤ ਲੋਕਾਂ ਦੇ ਨਾਲ, ਬਹੁਤ ਫੈਮਲੀਆਂ ਦੇ ਨਾਲ ਇਹ ਕੁਝ ਹੋ ਗਿਆ। ਬਾਕੀ ਤੁਹਾਨੂੰ ਪਤਾ ਹੀ ਆ ਟਰੰਪ ਦੀ ਸਖਤੀ ਇਸ ਕਦਰ ਕਿਸ ਹੱਦ ਤੱਕ ਵਧੀ ਹੋਈ ਆ, ਅੱਜ ਦੀਆਂ ਰੇਡਾਂ ਕਿਸ ਤਰ੍ਹਾਂ ਪੈ ਰਹੀਆਂ, ਕਿਸੇ ਨੂੰ ਵੀ ਨਹੀਂ ਬਖਸ਼ ਰਹੇ। ਉਹਨਾਂ ਨੇ ਇਹ ਸਾਫ਼-ਸਾਫ਼ ਕਹਿ ਦਿੱਤਾ ਕਿ ਜਿੰਨੇ ਵੀ ਸਾਡੇ ਬਾਰਡਰਾਂ ਤੋਂ ਟੱਪ ਕੇ ਸਾਡੀ ਕੰਟਰੀ ਚ ਆਏ, ਉਹਨਾਂ ਕੋਲ ਚਾਹੇ Green Card ਆ, ਚਾਹੇ ਉਹ ਵਰਕ ਵੀਜ਼ੇ ਤੇ ਆ, ਚਾਹੇ ਕੋਈ ਬਿਜ਼ਨਸਮੈਨ ਆ ਜਾਂ ਕੁਝ ਵੀ ਆ, ਉਹ ਸਾਡੇ ਲਈ ਕ੍ਰਿਮੀਨਲ ਹੀ ਆ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਹੋਮ ਕੰਟਰੀ ਭੇਜਣਾ। ਬਹੁਤ ਲੋਕ ਕੀ ਕਰਦੇ ਸੀਗੇ ਕਿ Asylum ਲਿੱਤੀ ਹੁੰਦੀ ਸੀ ਇੱਥੇ ਕਿ ਸਾਨੂੰ ਸਾਡੀ ਹੋਮ ਕੰਟਰੀ ਦੇ ਵਿੱਚ ਖਤਰਾ ਹੈ, ਸੋ ਫਿਰ ਉਹ ਆਪਣੀ ਹੋਮ ਕੰਟਰੀ ਟਰੈਵਲ ਕਰਦੇ ਆ ਬਾਰ-ਬਾਰ, ਤੋਂ ਹੁਣ ਉਹਨਾਂ ਨੂੰ ਪੁੱਛਤਾਛ ਕੀਤੀ ਜਾ ਰਹੀ ਆ। ਹੁਣ ਪਹਿਲਾਂ ਵਾਲੀ ਗੱਲਾਂ ਨਹੀਂ ਰਹੀਆਂ, ਪਹਿਲਾਂ ਵਾਲੀ ਸਰਕਾਰ ਨਹੀਂ ਰਹੀ। ਤੁਹਾਨੂੰ ਪਤਾ ਹੀ ਆ ਟਰੰਪ ਦਾ ਕੀ ਚੀਜ਼ ਆ, ਟਰੰਪ ਕਿੱਦਾਂ ਕਿਹੜ ਕੱਢ ਰਿਹਾ ਤੇ ਇੱਕੋ ਜਿੱਦ ਦੇ ਉੱਪਰ ਅੜਿਆ ਹੋਇਆ ਤੇ ਉਸ ਜਿੱਦ ਨੇ ਪੂਰਾ ਦੇਸ਼ ਹਿਲਾ ਕੇ ਰੱਖਤਾ ਯੂ ਐਸ ਏ। ਲੋਕ ਸੜਕਾਂ ਤੇ ਉਤਰ ਗਿਆ, ਨੋ ਕਿੰਗਸ ਦੇ ਨਾਰੇ ਮੁਜ਼ਾਹਰੇ ਹੋ ਰਹੇ ਆ, ਲੋਕ ਲੱਖਾਂ ਹੀ ਸੜਕਾਂ ਦੇ ਉੱਤੇ ਘੁੰਮ ਰਹੇ ਆ ਹੁਣ ਤੇ ਪ੍ਰਦਰਸ਼ਨ ਕਰ ਰਹੇ ਆ। ਨੋ ਕਿੰਗਸ ਟਰੰਪ ਦੇ ਵਿਰੁੱਧ ਪ੍ਰਦਰਸ਼ਨ ਹੋ ਰਹੇ ਆ। ਇਸ ਤੋਂ ਪਹਿਲਾਂ ਜਿਹੜੇ ਪ੍ਰਦਰਸ਼ਨ ਹੋਏ ਸੀਗੇ ਉਹ ਜੂਨ ਦੇ ਵਿੱਚ ਹੋਏ ਸੀਗੇ ਤੇ ਹੁਣ ਪ੍ਰਦਰਸ਼ਨ ਫਿਰ ਤੋਂ ਸਟਾਰਟ ਹੋ ਗਿਆ। ਤੇ ਜਿਹੜੇ ਟਰੰਪ ਦੇ ਸਮਰਥਕ ਆ, ਉਹਨਾਂ ਨੇ ਇਹਨਾਂ ਜਿੰਨੇ ਵੀ ਇਹ ਪ੍ਰਦਰਸ਼ਨ ਹੋ ਰਿਹਾ ਉਹਨੂੰ ਦੱਸਿਆ ਕਿ ਇਹ ਐਂਟੀ ਅਮਰੀਕਾ ਪ੍ਰਦਰਸ਼ਨ ਆ। ਬਾਕੀ ਹੁਣ ਤੁਹਾਡੇ ਹੱਥ 'ਚ ਤੁਹਾਡਾ ਡਿਸੀਜਨ ਆ। ਸਾਡਾ ਫਰਜ਼ ਇਹ ਸੀ ਕਿ ਜੋ ਕੁਝ ਹੋ ਰਿਹਾ ਆਪਾਂ ਤੁਹਾਡੇ ਸਾਹਮਣੇ ਰੱਖ ਸਕੀਏ ਤਾਂ ਕਿ ਆਪਣੇ ਜਿੰਨੇ ਵੀ ਉੱਥੇ ਪੰਜਾਬੀ ਭਰਾ ਉਹਨਾਂ ਦਾ ਭਲਾ ਹੋ ਸਕੇ। ਮੋਸਟਲੀ ਲੋਕ ਕੀ ਕਰਦੇ ਸੀ, ਜਿਨ੍ਹਾਂ ਨੂੰ ਨਵਾਂ ਨਵਾਂ Green Card ਮਿਲਦਾ ਸੀ ਉਹ ਡਾਇਰੈਕਟ ਇੰਡੀਆ ਨਹੀਂ ਜਾਂਦੇ ਸੀ, ਵਾਇਆ ਨੇਪਾਲ ਹੋ ਕੇ ਜਾਂਦੇ ਸੀ। ਤੇ ਇਹ ਕੋਈ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਇਦਾਂ ਚੱਲਦਾ ਪਿਆ। ਤੇ ਹੌਲੀ ਹੌਲੀ ਜਦੋਂ ਸਾਰਾ ਕੁਝ ਠੀਕ ਹੋ ਜਾਂਦਾ, ਇੱਕ ਦੋ ਵਾਰ ਜਾ ਕੇ ਫਿਰ ਵਾਇਆ ਸਿੱਧਾ ਡਾਇਰੈਕਟ ਆਪਣਾ ਜਾਣ ਲੱਗ ਜਾਂਦੇ ਸੀ, ਕੋਈ ਪੁੱਛਤਾਛ ਨਹੀਂ ਸੀ ਕਰਦਾ। ਪਰ ਇਸ ਟਾਈਮ ਦੇ ਉੱਪਰ ਤੁਹਾਨੂੰ ਸਾਰਾ ਕੁਝ ਪਤਾ ਹੀ ਆ ਕਿ ਮਾਹੌਲ ਕਿਸ ਤਰੀਕੇ ਦਾ, ਕੀ ਹੋ ਰਿਹਾ ਹੈ, ਕਿਸੇ ਨੂੰ ਕੁਝ ਦੱਸਣ ਦੀ ਜ਼ਰੂਰਤ ਨਹੀਂ। ਫਿਰ ਤੁਸੀਂ ਇਹ ਗਲਤੀ ਕਿਉਂ ਕਰ ਰਹੇ ਆ, ਕਿਉਂ ਆਪਣੇ ਪੈਰਾਂ ਤੇ ਕੁਲਹਾੜੀ ਮਾਰ ਰਹੇ ਆ? ਤੁਹਾਡੇ ਇੰਨੇ ਸਾਲਾਂ ਦੀ ਮਿਹਨਤ ਆ, ਤੁਸੀਂ ਇੰਨੇ ਸਾਲ ਘਰਦਿਆਂ ਤੋਂ ਦੂਰ ਰਹਿ ਕੇ, ਆਪਣੀ ਹੋਮ ਕੰਟਰੀ ਤੋਂ ਦੂਰ ਰਹਿ ਕੇ Green Card ਲਿੱਤਾ ਤੇ ਹੁਣ ਫਿਰ ਤੁਸੀਂ ਅਗਰ ਭੱਜੂਗੇ, ਜਾਓਗੇ ਕਿਸੇ, ਫਿਰ ਤੁਹਾਡੀ ਆਪਣੇ ਪੈਰਾਂ ਤੇ ਖੁਦ ਹੀ ਕੁਲਹਾੜੀ ਮਾਰੋਗੇ।
ਕਿਉਂਕਿ ਬਹੁਤ ਇੱਦਾਂ ਦੀਆਂ ਫੈਮਲੀਆਂ ਕਿ ਮੋਸਟਲੀ ਕੀ ਹੁੰਦਾ ਸੀ, ਬੰਦਾ ਪਹਿਲਾਂ ਆ ਜਾਂਦਾ ਸੀ, Green Card ਲੈਂਦਾ ਸੀ, ਫਿਰ ਆਪਣੀ ਫੈਮਿਲੀ ਨੂੰ ਸੱਦਦਾ ਸੀ ਤੇ ਉਹਨਾਂ ਦੀ ਫੈਮਿਲੀ ਇੱਕ ਨੰਬਰ ਦੇ ਵਿੱਚ ਇੱਥੇ ਆ ਜਾਂਦੀ। ਮੋਸਟਲੀ ਕੀ ਹੁੰਦਾ ਕਿ ਉਹ ਬੰਦੇ ਜਿਹੜੇ ਇੱਥੇ ਪਹਿਲਾਂ ਆਏ ਸੀ ਅਜ਼ਾਈਲਮਾਂ ਲੈ ਕੇ ਫਿਰ Green Card ਲਿੱਤੇ ਸੀਗੇ, ਉਹ ਬੰਦਿਆਂ ਨੂੰ ਹੀ ਰਿਟੇਨ ਕੀਤਾ ਜਾਂਦਾ, ਉਹਨਾਂ ਦੀ ਫੈਮਿਲੀ ਨੂੰ ਛੱਡ ਦਿੱਤਾ ਜਾਂਦਾ। ਆਪਾਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਕੀ ਚੀਜ਼ ਆ, ਕੀ ਹੋਏਗਾ। ਸੋ ਕਿਸੇ ਨੂੰ ਡਰਾਉਣਾ ਨਹੀਂ, ਡੀਮੋਟੀਵੇਟ ਨਹੀਂ ਕਰ ਰਿਹਾ ਮੈਂ, ਸਿਰਫ ਤੁਹਾਨੂੰ ਅਵੇਅਰ ਕਰ ਰਿਹਾ ਕਿ ਥੋੜਾ ਜਿਹਾ ਟਾਈਮ ਹਲੇ ਕੱਢ ਲਓ, ਬਚਾ ਲਓ। ਇਹ ਸਦਾ ਸਾਰ ਹਰ ਟਾਈਮ ਇਦਾਂ ਦੇ ਟਾਈਮ ਨਹੀਂ ਰਹਿੰਦੇ ਹੁੰਦੇ, ਤੁਹਾਨੂੰ ਪਤਾ ਮਾੜਾ ਚੰਗਾ ਟਾਈਮ ਆਉਂਦਾ ਰਹਿੰਦਾ। ਹੁਣ ਲੋਕ ਦੁਖੀ ਹੋ ਗਏ ਇਸ ਚੀਜ਼ ਤੋਂ, ਸੜਕਾਂ ਤੇ ਉਤਰਨ ਲੱਗ ਗਿਆ ਤੇ ਇਹ ਚੀਜ਼ ਬਹੁਤਾ ਟਾਈਮ ਨਹੀਂ ਰਹਿਣੀ, ਬਹੁਤ ਜਲਦ ਇਸ ਨੂੰ ਠੱਲ ਪੈ ਜਾਣੀ ਹੈ, ਨੱਥ ਪੈ ਜਾਣੀ ਹੈ ਤੇ ਫਿਰ ਨਾਰਮਲ ਹੋ ਜਾਣਾ। ਜੋ ਕਿ ਮੈਂ ਅਰਦਾਸ ਵੀ ਕਰਦਾ ਰੱਬ ਅੱਗੇ ਕਿ ਵਾਹਿਗੁਰੂ ਸਭ ਕੁਝ ਠੀਕ ਕਰ ਦੇ। ਬਹੁਤ ਲੋਕ ਇੱਥੇ ਪਰੇਸ਼ਾਨ ਆ, ਬਹੁਤ ਲੋਕਾਂ ਦੀਆਂ ਮਿਹਨਤਾਂ ਪੈਸਾ ਲਾ ਕੇ ਇੱਥੇ ਪਹੁੰਚੇ ਆ। ਕੋਈ ਇਹ ਤਾਂ ਹੈ ਨਹੀਂ ਕੋਈ ਫ੍ਰੀ ਦੇ ਵਿੱਚ ਬਾਰਡਰ ਟੱਪ ਕੇ ਆ ਗਏ। ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੈ ਕਿ ਬਾਰਡਰ ਟੱਪਣ ਲਈ ਵੀ ਲੋਕਾਂ ਨੇ ਕਿੰਨਾ ਕਿੰਨਾ ਪੈਸਾ ਦਿੱਤਾ ਤੇ ਕਿਸ ਕਿਸ ਰਸਤਿਆਂ ਦੀ ਕਿੱਦਾਂ ਕਿੱਦਾਂ ਆਪਣੀ ਜਾਨਾਂ ਤੇ ਖੇਲ ਕੇ ਆਏ ਹੋਏ ਆ। ਬਹੁਤ ਲੋਕ ਕਮੈਂਟਾਂ ਕਰਦੇ ਆ, ਹਜੇ ਵੀ ਨਹੀਂ ਹਟਦੇ ਕਮੈਂਟ ਕਰਨ ਤੋਂ ਕਿ ਇਹ ਇਦਾਂ ਹੋ ਗਿਆ ਜੀ, ਉਹ ਲੋਕ ਆ, ਇਹ ਲੋਕ ਆ, ਫਲਾਣਾ। ਯਾਰ ਤੁਸੀਂ ਪਹਿਲਾਂ ਇਹ ਸੋਚੋ ਕਿ ਤੁਸੀਂ ਏਸ਼ੀਅਨ, ਤੁਸੀਂ ਇਮੀਗ੍ਰਾਂਟਸ, ਤੁਸੀਂ ਇੰਡੀਅਨ ਆ, ਤੁਸੀਂ ਭਾਈ ਭਾਈ ਆ। ਇਹ ਪਹਿਲਾਂ ਚੀਜ਼ ਸੋਚੋ, ਪਹਿਲਾਂ ਇੱਕ ਦੂਜੇ ਨੂੰ ਪ੍ਰੋਟੈਕਟ ਕਰੋ, ਬਾਅਦ ਦੇ ਵਿੱਚ ਲੱਤਾਂ ਖਿੱਚ ਲਓ ਇੱਕ ਦੂਜੇ ਦੀਆਂ। ਬਹੁਤ ਲੋਕ ਹਜੇ ਵੀ ਨਹੀਂ ਹਟਦੇ ਲੱਤਾਂ ਖਿੱਚਣ ਤੋਂ। ਇਹੀ ਚੀਜ਼ਾਂ ਦਾ ਇਹ ਸਰਕਾਰਾਂ ਜਿਹੜੀਆਂ ਹੁੰਦੀਆਂ, ਇਹ ਇਹਨਾਂ ਦਾ ਫਾਇਦਾ ਚੁੱਕਦੀਆਂ, ਇੱਕ ਦੂਜੇ ਨੂੰ ਬਲੇਮ। ਹੁਣ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਦੇਖ ਲਓ ਕੀ ਹੋਇਆ ਸੀਗਾ, ਕਿੱਦਾਂ ਲੋਕਾਂ ਨੇ ਉਹਨੂੰ ਇੱਕ ਦਿਨ ਦੇ ਵਿੱਚ ਵਿਲਨ ਬਣਾਤਾ ਸੀ ਕਿ ਸਾਡੀ ਕੌਮ ਦਾ ਵਿਲਨ ਹੈ, ਇਹਦੀ ਵਜ੍ਹਾ ਤੋਂ ਸਾਡੇ ਦੇਸ਼ ਦੇ ਜਿੰਨੇ ਵੀ ਲੋਕ ਉੱਥੇ ਗਏ ਹੁਣ ਸਾਰਿਆਂ ਨਾਲ ਇਦਾਂ ਹੋਊਗੀ, ਇਹਦੀ ਵਜ੍ਹਾ ਤੋਂ ਟਰੱਕ ਇਦਾਂ ਹੋ ਗਿਆ, ਉੱਦਾਂ ਹੋ ਗਿਆ, ਡਰਾਈਵਿੰਗ ਇਦਾਂ ਹੋ ਗਈ। ਪਰ ਤੁਹਾਨੂੰ ਪਤਾ ਹੁਣ ਚਾਰ ਦਿਨ ਪਹਿਲਾਂ ਵਿੱਚ ਜਾਰਜੀਆ ਹਾਈਵੇ ਦੇ ਉੱਪਰ ਅੱਠ ਬੰਦੇ ਮਰੇ ਆ ਇੱਕੋ ਪਰਿਵਾਰ ਦੇ, ਉਹਨਾਂ ਦੇ ਵਿੱਚ ਛੋਟੇ ਛੋਟੇ ਬੱਚੇ ਸੀ, ਡੈਡਲੀ ਕ੍ਰੈਸ਼ ਹੋਇਆ ਉਹ ਸੀ। ਉਸ ਬੰਦੇ ਨੂੰ ਇੰਗਲਿਸ਼ ਵੀ ਆਉਂਦੀ ਸੀ, ਸਿਟੀਜ਼ਨ ਵੀ ਸੀ, ਗੋਰਾ ਵੀ ਸੀ, ਸਭ ਕੁਝ ਸੀ ਤੇ ਉਹਦੇ ਉੱਪਰ ਉਹ ਤਰ੍ਹਾਂ ਕੁਝ ਵੀ ਨਹੀਂ ਲੱਗਿਆ ਹੈਗਾ। ਉਹ ਤਿਰਾਸੀ ਹਜ਼ਾਰ ਡਾਲਰ ਦਾ ਪੌਂਡ ਭਰ ਕੇ ਬੰਦਾ ਬਾਹਰ ਵੀ ਆ ਗਿਆ। ਮੈਂ ਇੱਥੇ ਕੋਈ ਕਾਊਂਟ ਨਹੀਂ ਕਰ ਰਿਹਾ ਕਿ ਉਹਨੇ ਜ਼ਿਆਦਾ ਜਾਨਾਂ ਲਈਆਂ, ਉਹਨੇ ਘੱਟ ਲਈਆਂ, ਜਾਨਾਂ ਗਈਆਂ ਉਹਦੀ ਵਜ੍ਹਾ ਤੋਂ ਵੀ ਗਈਆਂ, ਉਹਦੀ ਵਜ੍ਹਾ ਤੋਂ ਵੀ ਗਈਆਂ। ਮੈਂ ਕੋਈ ਕਾਊਂਟ ਨਹੀਂ ਕਰਦਾ ਕਿ ਉਹਨੇ ਘੱਟ ਲਈਆਂ, ਵੱਧ ਲਈਆਂ। ਮੈਂ ਗੱਲ ਇਹ ਕਰਦਾ ਕਿ ਐਕਸੀਡੈਂਟ ਹੁੰਦੇ ਤਾਂ ਹੁੰਦੇ ਹੀ, ਕਿੱਦਾਂ ਸਰਕਾਰਾਂ ਰੇਸਿਜ਼ਮ ਕਰਦੀਆਂ, ਕਿੱਦਾਂ ਤੁਹਾਨੂੰ ਟਾਰਗੇਟ ਕਰਦੀਆਂ। ਮੈਂ ਇਹ ਚੀਜ਼ ਕਰ ਰਿਹਾ ਕਿ ਭਾਵੇਂ ਤੁਹਾਡੇ ਕੋਲ ਕੋਈ ਵੀ Green Card, ਕੋਈ ਵੀ ਪਾਸਪੋਰਟ ਆ, ਤੁਸੀਂ ਇਮੀਗ੍ਰਾਂਟਸ ਆ, ਇਮੀਗ੍ਰਾਂਟਸ। ਇਹ ਤੁਹਾਡੇ ਮੂਹਰੇ ਉਦਾਹਰਨ ਆ ਕਿ ਉਸ ਬੰਦੇ ਦੇ ਉੱਪਰ ਬਾਹਰ ਵੀ ਆ ਗਿਆ ਉਹ ਬੰਦਾ ਜਿਹਨੇ ਅੱਠ ਜਾਨਾਂ ਲਈਆਂ, ਇੱਕੋ ਪਰਿਵਾਰ ਖਤਮ ਕਰਤਾ, ਛੋਟੇ ਛੋਟੇ ਬੱਚੇ ਸੀਗੇ ਉਹਦੇ ਵਿੱਚ। ਬਾਅਦ ਚ ਖਿੱਚ ਲਓ ਇੱਕ ਦੂਜੇ ਦੀਆਂ ਲੱਤਾਂ, ਕੋਈ ਚੱਕਰ ਨਹੀਂ, ਬਥੇਰਾ ਟਾਈਮ ਪਿਆ, ਪੂਰੀ ਜ਼ਿੰਦਗੀ ਪਈ ਆ, ਪਰ ਆਹ ਟਾਈਮ ਥੋੜਾ ਬਚਾ ਲਓ। ਇਹ ਨਾ ਹੋਵੇ ਤੁਹਾਡੇ ਕੋਲ ਆਪਣਾ ਕੋਈ ਬਚੇ ਹੀ ਨਾ। ਤੁਹਾਡਾ ਇੱਥੇ ਏਕਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇੱਕ ਦੂਜੇ ਦੀ ਬਾਂਹ ਫੜਿਆ ਕਰੋ, ਪਹਿਲਾਂ ਇੱਕ ਦੂਜੇ ਨੂੰ ਸੋਚੋ ਅਸੀਂ ਏਸ਼ੀਅਨ ਆ, ਉਸ ਤੋਂ ਬਾਅਦ ਕੰਟਰੀਆਂ 'ਚ ਵੰਡੋ, ਉਸ ਤੋਂ ਬਾਅਦ ਜਾਤਾਂ ਪਾਤਾਂ ਦੇ ਵਿੱਚ ਧਰਮਾਂ 'ਚ ਜਾਓ। ਮੇਰਾ ਵੀਰ, ਪਹਿਲਾਂ ਤੁਸੀਂ ਇੱਕ ਬਣੋ, ਇਮੀਗ੍ਰਾਂਟਸ ਆ, ਤੁਸੀਂ ਬਾਹਰ ਆਏ ਹੋ, ਤੁਹਾਨੂੰ ਪਤਾ ਹੀ ਆ।
ਇਕੱਠੇ ਹੋ, ਸਟੈਂਡ ਕਰੋ ਇੱਕ ਦੂਜੇ ਨਾਲ। ਬਾਕੀ ਕੁਝ ਵੀ ਇਸ ਦੇ ਬਾਰੇ ਤੁਸੀਂ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਤੁਸੀਂ ਦੱਸ ਸਕਦੇ ਆ। ਆਪਣੇ ਦਿਲ ਦੀ ਕੋਈ ਵੀ ਰਾਏ ਹੋਏਗੀ, ਤੁਸੀਂ ਉਹ ਵੀ ਸ਼ੇਅਰ ਕਰ ਸਕਦੇ ਆ। ਪਰ ਤੁਹਾਨੂੰ ਪਤਾ ਇਸ ਟਾਈਮ ਦੇ ਉੱਪਰ ਕੀ ਹੋ ਰਿਹਾ। ਔਰ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਿਸੇ ਦਾ ਭਲਾ ਹੋ ਸਕੇ, ਨਾ ਆਈਸ ਦੇ ਹੱਥ ਆਵੇ। ਤੇ ਇਸ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਜਿਹੜੀ ਨਿਊਜ਼ ਕਿਸੇ ਵੀ ਚੈਨਲ ਤੇ ਨਹੀਂ ਆਉਂਦੀ, ਕੋਈ ਵੀ ਵੱਡਾ ਚੈਨਲ ਨਹੀਂ ਦਿਖਾਉਂਦਾ, ਆਪਾਂ ਪੰਜਾਬ ਦੀ ਆਵਾਜ਼ ਬਣ ਕੇ, ਆਪਣੇ ਭਾਈਆਂ ਦੀ ਆਵਾਜ਼ ਬਣ ਕੇ ਇਸ ਚੈਨਲ ਤੇ ਲੈ ਕੇ ਆਉਣੀ ਹੈ ਵੀਡੀਓ। ਸੋ ਪਲੀਜ਼ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨਵੀਂ ਅਪਡੇਟ ਦੇ ਨਾਲ, ਨਵੀਂ ਵੀਡੀਓ ਦੇ ਨਾਲ।